ਚਲ ਇਹ ਆਈ ਖਾਈ ਦੀਆਂ ਕਾਹਨਾਂ ਖਾਣੀ ਇਹ ਰੋਟੀ?
ਦਹੀਂ ਦੇ ਦੇ, ਅੰਬ ਦਾ ਚਾਰ ਹੈਗਾ।
ਅੰਬ ਦੇ ਚਾਰ ਨਾਲ ਚਾਹ ਨਾਲ ਦੇ ਦਿੰਦੇ ਆ।
ਨਾ ਜੱਜ ਨਾਲ ਤਿਆਰ ਹੋਣ ਦਿੱਤਾ।
ਤਿਆਰ ਨੂੰ ਕਹਾ ਉੱਥੇ ਤੈਨੂੰ ਸੁਭਾਰਾ ਲੱਗਣਾ ਸੀ।
ਭੈਣੇ ਕਿੱਥੇ?
ਲੈ, ਅਸੀਂ ਕਿਤੇ ਖੜੇ ਵੀ ਨਹੀਂ ਹੈਗੇ।
ਕਹਿੰਦਾ ਬਰਨਾਲੇ ਪਹੁੰਚ ਗਏ। ਗੱਡੀਆਂ ਜਿਵੇਂ ਬਰਾਤ ਆਈ ਹੁੰਦੀ ਐ ਲੈ ਚੱਲੇ ਸਾਰੇ।
ਆਪਣੀਆਂ ਗੱਡੀਆਂ?
ਹੋਰ ਛੇਤੀ।
ਚਲੋ ਯਾਰ, ਉਧਰ ਨਾ ਉਹਦਾ ਮੁੱਲਾਪੁਰ ਰਾਏਕੋਟ ਵੀ ਪਹੁੰਚਣ ਵਾਲੇ ਹੋਣੇ ਆ।
ਯਾਰ ਕੋਈ ਨਾ।
ਨਾ ਮੁੰਡੇ ਦੀ ਮਾਮੀ ਤਿਆਰ ਹੁੰਦੀ ਆ, ਨਾ ਮੁੰਡੇ ਦੀ ਮਾਸੀ ਤਿਆਰ ਹੁੰਦੀ ਆ।
ਯਾਰ ਸਾਨੂੰ ਹੋਰ ਵੀ ਬਹੁਤ ਕੰਮ ਸੀ ਅਸੀਂ।
ਕੀ ਕੰਮ ਸੀਗੇ? ਕੰਮ ਤਾਂ ਸਾਨੂੰ ਵੀ, ਅਸੀਂ ਵੀ ਰਾਤ ਅੱਧੀ ਬਾਰਾਂ ਵਜੇ, ਇੱਕ ਵਜੇ, ਤੁਸੀਂ ਤਾਂ ਸੌਂਦੇ ਹੀ ਨਹੀਂ। ਕਿੰਨੇ ਵਜੇ ਤੱਕ ਗੱਲਾਂ ਚੱਲੀਆਂ ਰਾਤ ਤੁਹਾਡੀਆਂ?
ਜਮਾ ਹੀ ਨਹੀਂ।
ਐਵੇਂ ਹੀ ਨਹੀਂ।
ਪਹੁੰਚੇ ਘਰੇ ਬਹੁਤ ਲੇਟ, ਬੰਟੀ ਵੀ ਬਹੁਤ।
ਸਾਡੇ ਚਲੋ ਕਰਾਂ ਭੈਣੇ।
ਚਲੋ।
ਚਲੋ ਚਲੋ ਕਰਾਂ ਪਾਓ ਕਰਾਂ ਸੁਮਣਿਆ ਤੇਰੇ ਬੁਰਸ਼ ਜੇ ਨਹੀਂ ਲੋਟ ਆਉਂਦੇ। ਤੇਰਾ ਡੈਡੀ ਤੋਂ ਗਾਲਾਂ ਪੋਣਾ ਖੜ ਜਾਵਾਂ। ਆ ਜਾ ਫਿਰ ਦੇਖੀ ਅੱਜ ਨਾ। ਚਲੋ ਉਹ ਪਾਣੀ ਡੋਲ ਲਾ ਦੋ ਮਿੰਟ। ਆ ਜਾਓ ਕਰਾਂ। ਹਾਂ ਡੈਡੀ। ਉਹ ਯਾਰ ਨਿਕਲਦੀਆਂ ਨਹੀਂ, ਹੁਣ ਕੀ ਕਰਾਂ, ਮੈਂ ਤਾਂ ਤਿਆਰ ਆ।
ਰਹਿਣ ਦੇ ਫਿਰ।
ਆ
ਮੁੜ ਕੇ ਰਾਤ ਨੂੰ ਭੈਣ ਇੱਥੇ ਗਿਆਰਾਂ ਵਜੇ ਪਾ ਕੇ ਬਣਨਾ।
ਉਹੀ ਤਾਂ ਗੱਲ ਆ। ਆ ਜਾਓ ਆ ਜਾਓ, ਬੋਲੀ ਜਾਂਦਾ ਉਹਦੇ।
ਯਾਰ ਮੰਮੀ।
ਚੱਲ ਪਿਆ ਕੰਮ ਉਧਰ, ਬਾਹਲੀ ਲੇਟ ਆ ਹੁਣ ਤਾਂ ਗੱਲ ਆ। ਤਾਂ ਇਹ ਤਾਂ ਤੈਨੂੰ ਕਹਿੰਦਾ ਸੀ ਤੂੰ ਤਿਆਰ ਹੋ ਜਾ, ਤੂੰ ਕੱਢ ਲੈਣੀਆਂ ਇਸੇ ਦੀ। ਇਹ ਇਹ ਤਾਂ ਤਿਆਰ ਹੁਣ ਨਿਕਲਦੀਆਂ ਹੀ ਨਹੀਂ।
ਪਤਾ ਯਾਰ, ਮੈਥੋਂ ਤਾਂ ਜਾਇਆ ਨਹੀਂ ਜਾਣਾ ਹੁਣ।
ਉਹ ਆ ਜਾਓ, ਚੱਲ ਗਏ। ਹੁਣ ਸਭੋ ਨਾਲ ਰੋਟੀ ਖਾਣ ਲੱਗ ਜਾਣਾ ਯਾਰ, ਅੱਧਾ ਘੰਟਾ ਲਾ ਦੇਣਾ ਇੱਥੇ। ਉਧਰੋਂ ਫੋਨ ਲਾਈ ਜਾਂਦੇ ਆ, ਅਸੀਂ ਕਹਿੰਦੇ ਰਾਏਕੋਟ ਆ ਕੇ ਖੜੇ ਆ।
ਖੜੇ ਹੀ ਖੜਨਾ ਹੀ ਆ ਅਗਲਿਆਂ ਨੇ ਤਾਂ ਹੁਣ ਆ ਕੇ।
ਉਹੀ ਤਾਂ ਗੱਲ ਆ, ਤੁਹਾਨੂੰ ਰਾਹ ਪਤਾ ਕਿੱਧਰ ਨੂੰ ਜਾਣਾ?
ਪਤਾ ਸੀ, ਬਿੰਦਰ ਭੈਣੇ ਨੂੰ ਬੋਲਿਆ ਵੀ ਤੁਸੀਂ ਪਹੁੰਚੋ, ਅਸੀਂ ਆ।
ਨਹੀਂ ਨਹੀਂ, ਇਕੱਠੇ ਜਾਏ ਉੱਥੋਂ।
ਹਾਂ, ਕੰਮ ਕਾਹਦਾ ਵਾ ਇੱਥੇ? ਲੀਚਾ ਪੂਚੀ ਕਰੀ ਜਾਂਦੀਆਂ, ਦੋ ਘੰਟੇ ਹੋ ਗਏ ਦੋਹਾਂ ਨੂੰ। ਉਹ ਬਾਹਲੇ ਲੀਚੜਾ ਤਾਂ ਲੈ ਹੁਣ ਆ ਗਈ ਉਹ ਸੀਸਿਆਂ ਜਿਹਾ ਵਾਲਾ ਪਾ ਕੇ ਛੇਤੀ ਛੇਤੀ ਥੱਲੇ। ਉਹ ਪਕੌੜੇ ਲਾਏ ਵੇ ਉਹਨਾਂ ਦੇ, ਉਹ ਖਾ ਲਿਓ ਜਾ ਕੇ। ਚਲੋ ਜੀ।
ਉਹਨਾਂ ਨੂੰ ਫੋਨ ਕਰ ਦੇਣਾ ਸੀ ਵੀ ਆ ਇਹਨਾਂ ਕੰਮ
ਚਾਰ ਦਿਨ ਹੋ ਗਏ ਪਕੌੜੇ ਭੈਣੀ, ਕੱਲ ਵੀ ਪਾਸੇ ਦੇ ਆਏ, ਰਾਤ ਸਾਰੇ ਆਏ ਭਰ ਭਰ ਪਲੇਟਾਂ ਖਾਈ ਜਾਂਦੇ, ਮੈਨੂੰ ਤਾਂ ਖਾਦੇ ਹੀ ਨਹੀਂ।
ਸੁਮਨੇ ਭੈਣੇ, ਨਗਾ ਕੇ ਛੇਤੀ ਛੇਤੀ, ਹੁਣ ਬੋਕੀਆਂ ਚੱਲੀਏ ਕਰਾਂ। ਓਏ ਆ ਜਾਓ ਭਾਈ। ਆ ਲੈ ਸੰਤਰੇ ਸੁੰਤਰੇ ਤਾਂ ਐ ਚੱਕ ਲੈ ਜਿਵੇਂ ਬਹੁਤ ਸ਼ਿਮਲੇ ਚੱਲੀਆਂ ਹੁੰਦੀਆਂ। ਆ ਡੱਬੇ ਕਿਹਨੂੰ ਦੇਣੇ ਆ?
ਇੱਕ ਮਿੰਟ ਰੁਕ, ਇੱਕ ਮਿੰਟ ਰੁਕ। ਦੋ ਤੋਂ ਥਾਂ ਦੇ, ਦੋ ਪੱਬੀਆਂ ਦੇ, ਚਾਰ, ਦੋ, ਛੇ।
ਚੱਕ। ਹਾਂ।
ਤੇ
ਦੋ ਹਜ਼ਾਰ ਵੱਧ ਰੱਖ ਦੇ।
ਸੱਤ।
ਓਏ ਏਅਰ ਫੋਰਸ ਕੋਲੇ ਆ ਗਏ ਉਹ, ਬੈਠੋ ਯਾਰ, ਮੈਨੂੰ ਫੋਨ ਆਇਆ ਜਿਸ ਕਰਨ ਦਾ। ਤੁਸੀਂ ਤਾਂ ਬਾਹਲੀ ਲੇਟ ਆ ਯਾਰ ਸੱਚੀ ਐਤਕੀ ਦਾ ਸੋਹਣੇ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਾਰੇ ਜਾਣੇ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਜਿਨ੍ਹਾਂ ਨੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ। ਅੱਜ ਅਸੀਂ ਚੱਲੇ ਹਾਂ ਸਾਡੇ ਭਾਣਜੇ ਦੀ ਮਿਲਣੀ ਆ ਤੇ ਨਵੀਂ ਸਾਡੀ ਦੋਹਤ ਨੂੰ ਉਹਨੂੰ ਲੈਣ ਚੱਲੇ ਆ, ਕਿਉਂਕਿ ਉਦਣ ਲੈ ਗਏ ਸੀਗੇ।
ਮੈਂ ਨਹੀਂ ਕਰਨਾ। ਓਪਰਾ ਓਪਰਾ ਜਿਹਾ ਲੱਗਦਾ ਹਨਾ, ਦੋ ਨੂੰ ਜਿਹਾ ਕਹਿਣਾ ਕਿੱਥੇ ਫਰੈਂਡ ਕਿੱਥੇ ਦੋਤ ਨੂੰ।
ਹਾਂ, ਦੋਹਤ ਨੂੰ ਆਈ ਆ ਫਿਰ।
ਹਾਂ
ਸੋ ਹੁਣ ਆਪਾਂ ਚੱਲੇ ਆ ਬਰਨਾਲੇ ਨੂੰ।
ਬਾਈ ਵੀ ਮੂਹਰੇ ਤੱਤਾ, ਨਾਲੇ ਪਤਾ ਵੀ ਸਵਾਲ
ਆ ਫਿਰ ਤੁਸੀਂ ਝੂਠ ਕਾਹਤੋਂ ਬੋਲਦੇ ਹੁੰਦੇ ਅਗਲੇ ਨੂੰ ਯਾਰ? ਸੱਚ ਦੱਸੋ ਵੀ ਇਹ ਪਿੰਡੋਂ ਤੁਰੇ ਆ।
ਉਹ ਵੀ ਕਿਹੜਾ ਸੱਚ ਬੋਲਦੇ ਹੋਣੇ ਵੀ ਐ ਕੋੜ ਆ ਗਏ।
ਰੈਕੋਟ ਆ ਗਏ, ਤੁਸੀਂ ਬਾਹਲੀ ਲੇਟ ਹੋ ਅੱਜ ਤਾਂ ਸੱਚੀ।
ਮੈਨੂੰ ਕੁਛ ਖਾਣ ਮੇਰੇ ਪਤਾ ਸਿਰ ਇੰਨਾ ਦੁਖਦਾ।
ਮੈਂ ਤਾਂ ਭੁੱਖ ਲੱਗੀ ਪਈ ਆ।
ਭੁੱਖ, ਉੱਥੇ ਜਾ ਕੇ ਪਕੌੜੇ ਖਾ ਲਿਓ।
ਨਾ ਲੈ ਪਕੌੜੇ ਨਹੀਂ ਮੈਨੂੰ ਨਹੀਂ ਸਵਾਦ ਲੱਗਦੇਗੇ।
ਚੱਲ ਕੋਈ ਨਾ, ਤੂੰ ਤਾਂ ਖਾਇਆ ਹੀ ਰੋਟੀ ਹੁਣ।
ਕਿੱਥੇ ਮੈਂ ਤੇ ਮੇਰਾ ਅੱਧਾ ਤੇ ਪਰੌਂਠਾ ਖਾ ਦੋ।
ਹੋਰ
ਅੱਛਾ, ਤਾਂ ਇਹ ਵੀ ਲਾਇਆ ਹੀ ਡਾ ਹੈ। ਮੈਂ ਦੇਖ ਲਓ ਭੁੱਖੇ ਢੱਡੀ ਨਾਲ ਏਡੀ ਦੂਰ ਜਾਣਾ ਸਫ਼ਰ ਲੈ ਕੇ ਤੁਹਾਨੂੰ।
ਹੂੰ ਮੈਨੂੰ ਤਾਂ ਐ ਹੋ ਗਿਆ ਮੈਨੂੰ ਕੁਛ ਹੋ ਜੂਗਾ ਰਸਤੇ 'ਚ।
ਰਾਤ ਰਾਤ ਇੰਨਾ ਲੇਟ ਹੋ ਗਏ, ਬੰਟੀ ਬਾਈ ਕਦੋਂ ਨੂੰ ਫੋਨ ਕਰਕੇ ਕਹਿੰਦਾ ਜਿੱਥੇ ਹੋ ਨਾ ਇੱਥੇ ਹੀ ਰਹੋ, ਮੈਂ ਗੇਟ ਨਹੀਂ ਖੋਲੂੰਗਾ, ਕਹਿੰਦਾ ਇੱਥੇ ਹੀ ਸੌ ਜਾਓ।
ਹੂੰ ਤੇ ਅਸੀਂ ਤਾਂ ਬਹੁਤ, ਅਸੀਂ ਤਾਂ ਪਰ ਉਧਰੋਂ ਖਿੱਚ ਕੇ ਆਏ।
ਨਹੀਂ ਗੱਦੇ ਪਿੱਛੇ ਸੀ।
ਗੱਦਾ ਹੈ ਕਿ ਇਹਨਾਂ ਨੇ ਪੈਸੇ ਦੇ ਤੇ ਗੱਦਾ ਲਿਆ ਨਹੀਂ ਬਾਈ ਤੋਂ ਗਾਲਾਂ ਤਾਂ ਪੈਂਦੀਆਂ ਸੀ।
ਤੈਨੂੰ ਇਹੋ ਜਿਹੀ ਗੱਡੀ ਚ ਲੈ ਕੇ ਆਈ, ਦੇਖ ਲੈ ਸੋਹਣੇ।
ਹੂੰ ਪਤਾ ਮੈਨੂੰ
ਕਿਉਂ ਮੈਨੂੰ ਉਹੀ ਲੱਗ ਨਹੀਂ ਹੋਰ ਆ ਇਹ ਤਾਂ, ਇਹਦਾ ਹੋਰ ਆ।
ਨਹੀਂ, ਇਹ ਨਵਾਂ ਰਾਇਲ ਆਪਣੀ ਤਾਂ ਰਾਇਲ ਲਿਮੋ ਵਾਲਿਆਂ ਦੀ ਸੀ।
ਇਹ ਤਾਂ ਇਹਦਾ ਕਿਸੇ ਦੀ ਊਂ ਘਰੇ ਰੱਖੀ ਲੱਗਦੀ ਆ ਮੈਨੂੰ,
ਹੂੰ ਹੋ ਸਕਦਾ ਵਿੰਟੇਜ।
ਹਨਾ। ਆਪਾਂ ਨੂੰ ਫੋਨ ਲਾ ਕੇ ਮਾੜਾ ਜਿਹਾ ਕਿੱਥੇ ਆ ਗਏ, ਰੌਲਾ ਬਾਹਲਾ ਪਾਇਆ ਸੀ।
ਤੁਸੀਂ ਰੌਲਾ ਪਾਇਆ, ਮੈਨੂੰ ਤਾਂ ਸਭੋ ਮੈਨੂੰ ਤਿਆਰ ਵੀ ਨਹੀਂ ਹੋਣ ਦਿੱਤਾ।
ਲਾ ਫੋਨ ਮਾੜਾ ਜਿਹਾ ਕਿੱਥੇ ਆ ਉਹ, ਮਾੜਾ ਜਿਹਾ ਫੋਨ ਤਾਂ ਲਾ, ਉਹ ਪੁੱਛਦਾ ਲੈ, ਪੁੱਛੀ ਵੀ ਕਿੱਥੇ ਆ ਗਏ।
ਉਹ ਤਾਂ ਪਿੱਛੇ ਰਹਿ ਗਏ, ਆਪਾਂ ਮੂਹਰੇ ਨਿਕਲ ਗਏ। ਹੈ ਸਭੋ ਮੈਨੇ ਉਹ ਇੱਥੇ ਆ ਗਏ, ਇੱਥੇ ਖਾਣ ਵੀ ਨਹੀਂ ਦਿੱਤੀ
ਹਾਂ ਕੁਛ ਖਾਣ ਵੀ ਨਹੀਂ ਦਿੱਤਾ ਪਤਾ ਮੈਂ।
ਉਹ ਮੈਂ ਕਿਹੜਾ ਖਾ ਕੇ ਆਇਆ, ਮੈਂ ਵੀ ਆਈ ਆ।
ਰੋਟੀ। ਲੈ ਉਹਨਾਂ ਨੂੰ ਉਡੀਕਦੇ ਆਪਾਂ ਮੂਹਰੇ ਚੱਲੇ, ਉਹ ਪਿੱਛੇ ਰਹਿ ਗਏ।
ਰੌਲਾ ਕਾਹਦਾ, ਇੱਕ ਡੈਡੀ ਪਿੱਛੇ ਲੱਗ ਜੂਗਾ।
ਮੈਂ ਡੈਡੀ ਨੂੰ ਦੱਸੂ ਜਾ ਕੇ ਕੋਈ ਨਾ, ਮੈਂ ਦੱਸੂ ਜਾ ਕੇ ਕੋਈ ਨਾ
ਡੈਡੀ ਤਾਂ ਮੈਂ ਜਾਣ ਕੇ ਮਗਰ ਪਾਇਆ ਹੀ ਤੁਹਾਡੇ।
ਹੂੰ
ਵੀ ਆਪ ਤਾਂ ਬਿੰਦਰ ਭੈਣ ਨੂੰ ਸੱਤ ਤੋਂ ਵੀ ਪਿੱਛੇ, ਅਸੀਂ ਤਾਂ ਮੂਹਰੇ ਨਿਕਲ ਗਏ।
ਸਾਨੂੰ ਛੇ ਵਜੇ ਠਾਲਤਾ।
ਭੈਣੇ ਕਿੱਥੇ?
ਜਿੱਥੇ ਤੁਸੀਂ ਖੜੇ ਸੀ ਉਦੋਂ ਗਾਂਹ ਨੂੰ।
ਲੈ ਅਸੀਂ ਕਿਤੇ ਖੜੇ ਵੀ ਨਹੀਂ ਹੈਗੇ।
ਅਸੀਂ ਤਾਂ ਕਿਤੇ ਖੜੇ ਹੀ ਨਹੀਂ, ਆ ਤਾਂ ਕਹਿੰਦਾ ਬਰਨਾਲੇ ਪਹੁੰਚ ਗਏ।
ਅੱਛਾ, ਬਰਨਾਲੇ ਪਹੁੰਚੇ, ਕੋਈ ਉੱਥੇ ਖੜੋ ਨਾ ਕਿਸੇ ਥਾਂ ਤੇ।
ਲੈ ਰੌਲਾ ਤੁਸੀਂ ਨੌ ਵਜੇ ਦਾ ਟਾਈਮ ਦਿੱਤਾ, ਵੱਜ ਸਾਢੇ ਗਿਆਰਾਂ ਗਏ।
ਆ ਆ ਅਸੀਂ ਪੱਖੋਵਾਲ ਖੜੇ ਸੀ, ਛੇਤੀ ਛੇਤੀ ਡੱਬੇ ਲਓ ਛੇਤੀ, ਅਸੀਂ ਮੂਹਰੇ ਵੀ ਨਿਕਲ ਗਏ।
ਨਹੀਂ, ਅਸੀਂ ਨਾ ਤਾਂ ਮਹਿਲ ਕਲਾਂ ਵਿੱਚ ਲੰਘੇ ਆਏ, ਗਾਹਾਂ ਆ ਗਏ ਤੇ ਉਹ ਕੀ ਕਹਿੰਦੇ ਹੁੰਦੇ ਆ, ਅਸੀਂ ਡੱਬੇ ਲੈਣ ਲੱਗੇ, ਟੋਕਰੀ ਟੋਕਰੀ ਲੈਣ ਲੱਗੇ ਉੱਥੋਂ ਕੋਲ।
ਲੈ ਆਪਦਾ ਘਰ ਕੱਲ ਤਿਆਰੀ ਕਰਕੇ ਰੱਖਣੀ ਸੀ ਇਹ ਜੀ।
ਚੱਲ ਕੋਈ ਨਾ।
ਆ ਜਾਓ, ਨਹੀਂ ਅਸੀਂ ਕੱਲਿਆਂ ਨੇ ਵੜ ਜਾਣਾ ਘਰੇ।
ਉਹ ਸਾਨੂੰ ਵੀ ਲੈ ਦੇ ਇੱਕ ਟੋਕਰੀ।
ਚੰਗਾ ਚੰਗਾ।
ਆ ਜਾਓ ਕਰ, ਅਸੀਂ ਅਸੀਂ ਸੰਗੇ ਅਸੀਂ ਸੰਘੇੜੇ ਖੜੇ ਆ, ਫਿਰ ਆ ਜਿਓ।
ਅੱਛਾ, ਸੰਘੇੜੇ ਖੜੇ ਆ, ਠੀਕ।
ਹਾਂ ਆ ਜਿਓ, ਆ ਜਿਓ ਕਰ।
ਓਕੇ।
ਅਜੇ ਨਹੀਂ ਆਉਂਦੇ ਘੰਟਾ।
ਤੈਨੂੰ ਪਤਾ ਵੀ ਮੈਂ ਇੰਨੇ ਵਜੇ ਪਹੁੰਚੂੰਗੀ।
ਤੇ ਜਿਉਂ ਛੇ ਵਜੇ ਦੀ ਹਨਾ ਤੁਮਨੇ ਫੋਨ ਲਾਈ ਜਾਵੇ।
ਹੋਰ ਛੇ ਵਜੇ ਹੈਪੀ ਭੈਣੇ ਫੋਨ ਲਾਈ ਜਾਂਦੀ ਆ।
ਉਹ ਹੈਪੀ ਦਾ ਬਾਲੀ ਕਾਲੀ ਰਹਿੰਦੀ ਆ।
ਐ ਬਿੰਦਰ ਹੀ ਸੀ, ਦੋਨੇ ਸੀ।
ਹੈਪੀ ਉੱਥੇ ਗਈ ਵੀ ਆ।
ਹੂੰ
ਹੂੰ ਰਾਤ ਦੀ
ਚਲੋ ਜੀ,
ਰਾਤ ਦੀ ਰਾਤ ਪਹਿਲਾਂ ਲਾਇਆ ਤੁਰ ਪਿਓ ਟਾਈਮ ਨਾਲ।
ਹਾਂ ਹਾਂ
ਸਾਢੇ ਛੇ ਨੂੰ ਫੋਨ ਲਾਤਾ, ਹਜੇ ਅਸੀਂ ਉੱਠੀਆਂ ਸੀ।
ਯਾਰ ਕੋਈ ਨਾ,
ਛੇਤੀ ਕਰੋ, ਛੇਤੀ ਕਰੋ, ਤੁਸੀਂ ਹਜੇ ਪਈਆਂ ਵਾ, ਛੇਤੀ ਕਰੋ, ਨੌ ਵਜੇ ਤੁਰਨਾ।
ਇੱਥੇ ਕ ਆਪਾਂ ਖੜ ਜੰਨੇ ਗੱਡੀ
ਨਾ ਜੱਜ ਨਾਲ ਤਿਆਰ ਹੋਣ ਦਿੱਤਾ।
ਤਿਆਰ ਨੂੰ ਕਹਾ ਉੱਥੇ ਤੈਨੂੰ ਸੁਭਾਰਾ ਲੱਗਣਾ ਸੀ। ਉਹ ਜਸਨ ਕੇ ਘਰੇ ਜਾ ਕੇ ਲਾ ਲੈਣੀ ਸੀ ਆ ਪੈਨਸਲ ਜੀ।
ਮਾਰ
ਬੋਲਾ ਵੀ ਮੇਦਾ ਨਹੀਂ ਮੂੰਹ ਕਦੇ ਲੋਟ ਆਇਆ ਰਹਿਣਾ, ਫੇਰ ਵੀ ਕਾਲੀ ਕੱਟੀ ਆ। ਲੈ ਲੈ
ਉਹ ਯਾਰ ਸ਼ੇਪ ਰਹਿ ਗਈ ਸੀ।
ਸੀਪ ਘਰੋਂ ਕਰਾ ਲਿਆਉਣੀ ਸੀ, ਦੱਸ ਦਿੰਦੀ ਤੇਰੀ ਮੈਂ ਮਾਰ ਦੇਣਾ ਸੀ ਪਲੇਟ।
ਭੈਣੇ ਤੁਸੀਂ ਵੀ ਕਰਾਉਣਾ ਪਾਰਲਰ ਤੇ ਸੋਲਾਂ ਨੂੰ?
ਦੇਖਦੇ ਆ।
ਹੂੰ
ਆਏ ਨਹੀਂ ਯਾਰ ਹਜੇ,
ਤੁਹਾਡੀ ਵਜ੍ਹਾ ਨਾਲ ਹੋਇਆ, ਚੰਗੀਆਂ ਭਲੀਆਂ ਸੀ ਤਿਆਰ ਹੁੰਦੀਆਂ ਸੀ ਘਰੇ।
ਆਪਾਂ ਤਾਂ ਪਹਿਲਾਂ ਆ ਕੇ ਖੜ ਗਏ ਸਾਰਿਆਂ ਨਾਲੋਂ। ਬੜੀ ਲੇਟ ਆ ਤਾਂ ਕੰਮ ਇਹਨਾਂ ਦਾ, ਪਤਾ ਨਹੀਂ ਗਾਂਹ ਲਿਆਂ ਦੇ ਪਕੌੜੇ ਨਹੀਂ ਬਣੇ ਹੋਣੇ ਹਜੇ। ਹੈ ਜਿੰਨਾ ਲੇਟ ਕਰਾਈ ਜਾਂਦੇ ਆ।
ਹੂੰ
ਹਜੇ ਕਹਿੰਦੀ ਨੌ ਵਜੇ ਆਪਾਂ ਤੁਰ ਪੈਣਾ, ਦਸ ਵਜੇ ਨੂੰ ਉੱਥੇ।
ਮੈਨੂੰ ਤਾਂ ਪਤਾ ਹੀ ਸੀ, ਅਸੀਂ ਤਾਂ ਹਾਏ ਬਿੰਦੀ ਰਹਿ ਗਈ, ਸਾਨੂੰ ਤਾਂ ਪਤਾ ਹੀ ਸੀ। ਮੈਂ ਤੇ ਸਭੋ ਭੈਣੇ ਤਾਂ ਹੀ ਤਾਂ ਆਰਾਮ ਨਾਲ ਆਈਆਂ।
ਹੂੰ ਸਹੀ ਗੱਲ ਆ।
ਚੱਲ ਚੱਲ,
ਗੱਡੀਆਂ ਜਿਵੇਂ ਬਰਾਤ ਆਈ ਹੁੰਦੀ ਐ ਲੈ ਚੱਲੇ ਸਾਰੇ।
ਇਹ ਆਪਣੀਆਂ ਗੱਡੀਆਂ ਵਾ,
ਹੋਰ
ਹਾਂ ਆਹ ਤੇ ਸਾਰੇ
ਇਹ ਕਿੱਥੇ ਮਿਲ ਗਏ?
ਉਹਦੇ ਉਹ ਮਾਮੇ ਵਾਲੀ ਜਾਂਦੀ ਆ ਮੂਹਰੇ ਜਸਕਰਨ ਦੇ ਆੜੀ ਵਾਲੀ, ਉਹ ਲਲਤੋ ਵਾਲਿਆਂ ਦੀ, ਉਹ ਨੀਟੂ
ਇਕੱਠੇ ਹੋ ਗਏ ਉੱਥੋਂ,
ਅੱਛਾ।
ਬਾਈ ਕੀ, ਆਹਾ ਇੰਦਰ ਦੀ ਜਾਂਦੀ ਆ ਜੀਤੇ ਕੀ, ਆਹ ਪਤਾ ਨੀ ਕਿਹਦੇ ਵਾਲੀ ਗੱਡੀ ਆ ਮੂਹਰੇ।
ਹੂੰ
ਗੱਡੀਆਂ ਹੀ ਗੱਡੀਆਂ ਹੋ ਗਈਆਂ।
ਬਰਾਤ ਲੈ ਕੇ ਆ ਗਏ ਕਿਹੜਾ ਪੂਰੀ।
ਚਲੋ ਜੀ,
ਉਹ ਕੌਣ ਉਤਰਨ ਲੱਗ ਗਿਆ?
ਲਓ ਜੀ, ਸਾਰੇ ਬੰਦੇ ਨਿਕਲ ਆਏ ਮਿਲਣੀ ਮੂਲਣੀ ਕਰਨ ਵਾਲੇ, ਤੇ ਹੁਣ ਆਪਾਂ ਵੀ ਨਿਕਲ ਗਏ, ਚੱਲਦੇ ਆਂ। ਆ ਹੈਪੀ ਨੇ ਬਾਹਲਾ ਤੰਗ ਕੀਤਾ, ਫੋਨ ਤੇ ਫੋਨ, ਫੋਨ ਤੇ ਫੋਨ। ਐ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਜੀ ਚੱਲੀਏ।
ਹੂੰ।
ਵਧੀਆ ਹੋ ਗਿਆ ਪ੍ਰੋਗਰਾਮ ਨਾ ਹੋ ਗਿਆ।
ਕਹਿੰਦੇ ਤੁਸੀਂ ਪਹਿਲਾਂ ਹੀ ਭੱਜ ਗਏ, ਮੈਂ ਕਿਹਾ ਸਾਨੂੰ ਕਾਹਲੀ ਆ ਥੋੜੀ ਜਿਹੀ ਕਾਰਡ ਦੇਣੇ ਕਰਕੇ।
ਹੁਣ ਆਪਾਂ ਵੰਡਣੇ ਆ ਡੱਬੇ ਵਿਆਹ ਦੇ, ਤਾਂ ਕਰਕੇ ਥੋੜਾ ਪਹਿਲਾਂ ਆਉਣਾ ਪੈ ਗਿਆ।
ਹੂੰ
ਹੁਣ ਕਿਹੜੇ ਕਿੰਨੇ ਕਿਤੇ ਕਿੱਥੇ ਕਿੱਥੇ ਜਾਣਾ ਅੱਜ?
ਆਪਾਂ ਪਹਿਲੇ ਤੇ ਗੋਬਿੰਦਗੜ੍ਹ ਜਾਣਾ, ਇਸ ਤੋਂ ਬਾਅਦ ਚ ਮਾਣੂਕੇ
ਹਾਂ, ਫੇਰ ਮਾਣੂ ਕੇ ਪੱਬੀਆਂ ਵਾਲੇ ਦਾ ਇੱਥੇ ਫਿਰਦੇ ਜੱਥਾ,
ਆ ਜਾਣਾ ਜਾਨੂੰ ਉਹਨਾਂ ਨੇ।
ਉੱਥੇ ਉਹਨਾਂ ਨੇ ਪਹੁੰਚ ਜਾਣਾ।
ਮਾਣੂ ਕੇ ਪੱਬੀਆਂ ਤੇ ਬਿੰਦਰ ਕੋਲੇ।
ਹਾਂਜੀ ਅੱਛਾ, ਜਸਪਾਲ ਵੀ ਕਰਨ ਜਾਣਗੇ।
ਹੁਣ ਪਹਿਲਾਂ ਆਪਾਂ ਕਿਹਦੇ ਕੋਲੇ ਜਾਣਾ ਭੈਣੇ?
ਆਪਾਂ ਕਰਮ ਜੀ ਦੇ ਪੇਕੀ ਜਾਣਾ।
ਉਦੋਂ ਬਾਅਦ ਕੰਮੇ ਕੋਲੇ।
ਹਾਂ, ਫਿਰ ਕੰਮੇ ਕੋਲੇ, ਫਿਰ ਜਗਰਾਉਂ, ਫਿਰ ਬਿੰਦਰ ਕੋਲੇ, ਫਿਰ ਹੈਪੀ ਕੋਲੇ, ਫਿਰ ਲਾਲ।
ਹਾਂ, ਲਲਤੋਂ ਵੀ ਜਾਣਾ, ਫਿਰ ਲਲਤ ਤੋਂ ਮੁੜਦੇ ਹੋਏ ਤੈਨੂੰ ਛੱਡਣਾ ਉੱਥੇ ਖਡੂਰ।
ਹਾਂ, ਤੇ ਫਿਰ ਗੇਟ 'ਚ ਉਤਾਰ ਕੇ ਆ ਜਾਓ।
ਚਲੋ ਕੋਈ ਨਾ, ਉਹ ਤਾਂ ਫਿਰ ਤਾਂ ਅੱਜ ਪੈੜਾ ਲੰਮਾ। ਪਹੁੰਚ ਚੁੱਕੇ ਆ ਪਿੰਡ ਮਾਣੂਕੇ, ਕਰਮਜੀਤ ਕੰਮੋ ਦੇ ਪਿੰਡ, ਤੇ ਭੈਣੇ ਨੂੰ ਛੁੱਟੀ ਮਿਲ ਗਈ ਸੀਗੀ,
ਹੂੰ
ਖਬਰ ਲੈ
ਤੇ ਹੁਣ ਨਾਲੇ ਤਾਂ ਆਪਾਂ ਖਬਰਸਾਰ ਲਿਆਉਨੇ ਆ ਤੇ ਨਾਲੇ ਕਾਰਡ ਦੇ ਆਉਨੇ ਆ ਗੁਰਮੀਤ ਕੌਰ ਦੇ
ਨਾਲੇ ਕਾਰਡ ਦੇ।
ਭਾਣਜੀ ਦੇ ਵਿਆਹ।
ਵਿਆਹ ਦਾ।
ਆ
ਕੰਮੇ ਨੂੰ ਛੁੱਟੀ ਮਿਲੀ ਨੂੰ ਤਾਂ ਦੋ ਕੁ ਦਿਨ ਹੋ ਗਏ, ਹੁਣ ਥੋੜਾ ਜਿਹਾ ਸਿਸਟਮ ਬਿਜੀ ਚੱਲਦਾ ਸੀ।
ਭੈਣੇ ਸੱਚ ਗਗਨ ਨੂੰ ਤਾਂ ਫੋਨ ਕਰਨਾ ਭੁੱਲ ਗਈ ਮੈਂ।
ਆ ਗਗਨ ਨੂੰ ਵੀ ਫੋਨ ਲਾ ਵੀ ਕਿੱਥੇ ਆ।
ਪੁੱਛਾਂ ਆ ਗਈ ਉਹ ਪੜਾ ਕੇ।
ਹਾਂ, ਕਿਉਂਕਿ ਯਾਰ ਹੁਣ ਕਾਰਡ ਵਾਲੇ ਆ ਵੰਡਣੇ, ਦਿਨ ਰਹਿ ਗਏ ਥੋੜੇ।
ਸਹੀ ਗੱਲ ਆ,
ਜਮ
ਦੋ ਤੇ ਦੋ ਦੀਆਂ ਨੇ ਵਿਆਹ ਹੀ ਸ਼ੁਰੂ ਹੋ ਗਏ।
ਥੋੜੇ ਕੀ ਰਹਿ ਗਏ, ਪਰਸੋਂ ਦਾ ਵਿਆਹ ਹੀ ਆ।
ਹਾਂ, ਪਰਸੋਂ ਨੂੰ ਪਾਠ ਸ਼ੁਰੂ ਹੋ
ਹੈ ਜੀ,
ਹੈ ਭੈਣੇ?
ਜਾਣਾ।
ਮੈਂ ਕਿਹਾ ਦੋ ਤੇ ਦੋ ਦੀਆਂ ਨੇ ਵਿਆਹ ਸ਼ੁਰੂ ਹੋ ਗਏ ਹੁਣ।
ਹਾਂ, ਪੁੱਛ ਗਗਨ ਨੂੰ ਹੈਗੀ ਆ।
ਸਹੀ ਗੱਲ ਆ।
ਪੰਜ ਵੱਜ ਗਏ ਹੂੰ,
ਗਗਨ ਦਾ ਸਵਿਚ ਆਫ ਆਈ ਜਾਂਦਾ, ਗੁਰਮੁਖ ਨੂੰ ਲਾਉਣੀ ਆ। ਆਹ ਦੇ ਹੈਗਾ ਹੈਗਾ ਸੱਚ ਹੈਗਾ,
ਗੁਰਮੁਖ ਤਾਂ ਜਾ ਵੜਿਆ ਹੋਊ।
ਗਰਮ ਚਲਾ ਗਿਆ ਹੁਣ।
ਦੂਜਾ ਨੰਬਰ ਚੱਲਦਾ ਗਗਨ ਦਾ।
ਲਾ ਕੇ ਪੁੱਛ ਲਾ, ਜੇ ਹੈਗੀ ਆ ਤਾਂ ਫਿਰ ਆਪਾਂ ਕਾਰਡ ਦੇ ਚੱਲਾਂਗੇ, ਨਹੀਂ ਫਿਰ ਗੁਰਮੁਖ ਨੂੰ ਲਾ ਲਾਂਗੇ।
ਹੁਣੇ ਦੇਖਾਂ।
ਫਿਰ ਤਾਂ ਜਗਰਾਮੀ ਫੜਾਉਣਾ ਪਊ।
ਜਗਰਾਵਾਂ ਕਿੱਥੇ, ਉਹਦਾ ਪੰਜ ਵਜੇ ਉਹਨੇ ਤੁਰ ਪੈਣਾ ਫਿਰ।
ਕਿੱਥੇ ਆ ਤੂੰ? ਲੈ ਲਓ ਤੇ ਗੁਰਮੁਖ ਤੇ ਕਾਰਡ ਕਿਹਨੂੰ ਫੜਾਈਏ ਫਿਰ?
ਕਾਟ ਇਹਨਾਂ ਦੀ ਕੋਕੋ ਨੂੰ, ਉਹ ਤੁਹਾਡੀ ਕੋਕੋ ਨੂੰ ਫੜਾ ਦਈਏ ਕਾਟ।
ਅਸੀਂ ਮਾਣੂ ਕੇ ਕੋਕੋ ਨੂੰ ਫੜਾ ਜੀਏ।
ਜਦੋਂ ਗਾਣਾ ਲਾ ਦੀ।
ਚਲ ਇਹ ਆਈ ਖਾਈ ਦੀਆਂ ਕਾਹ ਨਾ ਖਾਣੀ ਇਹ ਰੋਟੀ?
ਦਹੀਂ ਦੇ ਦੇ, ਅੰਬ ਦਾ ਚਾਰ ਹੈਗਾ ਭੋਲਾ,
ਅੰਬ ਦੇ ਚਾਰ, ਅੰਬ ਦੇ ਚਾਰ ਨਾਲ ਚਾਹ ਨਾਲ ਦੇ ਦਿੰਦੇ ਆ ਕਿ ਨਹੀਂ ਦਹੀਂ ਦੇ?
ਦਹੀਂ ਨਾ ਦੇ ਦੇ ਪੂਰਾ ਪੂਰਾ
ਫਿਰ ਮੁੜ ਕੇ ਦੂਜੀਆਂ ਰੋਟੀਆਂ ਵੀ ਖਾਣੀਆਂ।
ਮਿੱਠਾ ਵੀ ਤਾਂ
ਤੂੰ ਹਵਾ ਇੱਧਰ ਨੂੰ ਆਣਾ ਚਿੱਤਰ ਤੇਰੀ ਮੈਨੇਜਰ
ਅੱਜ ਰੋਟੀ ਕਾਹ ਨਾਲ ਖਾਣੀ ਆ?
ਤੂੰ ਮੈਨੂੰ ਰੋਟੀ ਦੇ, ਛੇਤੀ ਲੈ ਕੇ ਜਾਵਾਂ ਮੈਂ।
ਆ ਫਿਰ ਆ ਦੇ ਆ ਗਈ ਮਿੱਠੀ ਰੋਟੀ।
ਮੁੜ ਕੇ ਆਈ ਆ।
ਦੋ ਲਾ ਵੀ ਦਿੱਤੀਆਂ, ਬੜੀ ਹਿੰਮਤ ਮਾਰੀ।
ਹਾਂ,
ਉਹ ਹਾਲੇ ਤਾਂ ਮੇਰੇ ਨਾਂ ਲੱਗੇ ਹੋਏ ਨੇ ਨਾ, ਤਾਂ ਕਰਕੇ ਹੌਲੀ ਹੌਲੀ ਹੁੰਦੀਆਂ ਨੇ।
ਪੰਜੇ ਪੈਂਦੀ।
ਨਹੀਂ, ਬੋਤਲ ਲਿਆ ਕੇ ਦੂੰਗਾ।
ਬੋਤਲ ਪੀ ਲਾ ਤੂੰ।
ਇੱਕ ਬੋਤਲ ਆ ਜਾਣੀ ਆ।
ਪਹਿਲਾਂ ਤੇ ਇੱਕ ਰੋਟੀ ਦੇ ਭੂਆ ਦਾ ਮੱਥਾ ਟੇਕਦਾ।
ਮੈਂ ਪੜਿਆ ਉਹ ਦੇ ਦੂੰਗੀ, ਮਾਂ ਭੋਲੀ ਦੇ ਦੂੰਗੀ ਤੇ ਕੋਈ ਨਾ।
ਹੈਂ? ਆਵੇ ਭੋਲੀ ਵੀ ਭੋਲੀ ਨੂੰ ਦੇਣਾ ਤਾਂ ਚਾਹੀਦਾ ਹੀ ਹੈ ਕੁਛ।
ਉਹ ਦੇ ਦੂੰ। ਮੈਂ ਕੱਟੀਆਂ ਨੂੰ ਦਊਂਗੀ ਦੋਵਾਂ ਨੂੰ ਏਦਾਂ। ਰਾਜਾ ਧੀ ਇੱਧਰ ਇਹਨਾਂ ਨੂੰ ਫੜਾ ਦੇ।
ਹਾਂ, ਮੈਂ
ਹਾਂ, ਮੈਂ ਆਵਾਂ ਇੱਧਰ ਆਹ ਆਹ ਖੰਡ ਦੀ ਘਿਓ ਲਾ ਦੀ।
ਚੱਲ ਕਿੰਨਾ ਗਿੱਲਾ ਕੀਤਾ ਭੋਲੇ ਤੇ ਖਾ ਦੇ ਮੇਰੇ ਕੋਲ ਭਾਈ।
ਚਲੋ ਵੀ।
ਤਵੀ ਤੋਂ
ਨਹੀਂ, ਉਹ ਤਾਂ ਮੈਂ ਮਰ ਗਿਆ।
ਉਹ ਬੋਲ ਜਾਂਦੇ, ਪੈਰੀਂ ਹੱਥ ਲਾਉਨੇ ਆ।
ਉਹ ਹੁਣ ਤਾਂ ਨਹੀਂ ਲਾਉਂਦਾ, ਊਂ ਪਰ ਕੀ ਲਾਉਂਦਾ ਆਕਾ ਫੇਰ ਆ ਜਾਂਦਾ ਅੱਜ ਅੱਖ ਵਾ ਫੇਰ ਨਾ ਲਵਾਏ
ਅੱਗੇ ਹੁੰਦਾ ਸੀਗਾ।
ਡੈਡੀ ਮਾੜਾ ਜਿਹਾ ਉਹ ਸੈਂਕ ਜਿਹਾ ਦੇ ਦੇ।
ਐਦਾਂ ਸਾਡੀ ਕੁੜੀ ਨੇ ਸਾਡੇ ਨਾਲ ਪਤਾ ਕੀ ਕੁਛ ਕਰਨਾ।
ਹਾਂ,
ਆ ਇੱਕ ਰੋਟੀ ਪਾਪੇ ਦੀ ਆ ਮੈਂ।
ਮੈਂ ਦੇ ਆਈ ਮੰਮੀ।
ਹੋ ਦੇ ਇੱਕ।
ਹਾਂ, ਦੇ ਆਈ ਕਿੰਨੀ ਵਾਰ।
ਆ ਦੇਖਿਆ ਦੇਖਿਆ ਦੇਖਿਆ।
ਇੱਕ ਹੀ ਦੇ ਕੇ ਆਂਦੀ ਆ।
ਮੈਂ ਕੋਕਣਾ ਦੇਖੀ।
ਇੱਕ ਹੀ ਦੇ ਕੇ ਆਂਦੀ, ਇੱਕ ਦੋ ਦੇ ਆਂਦੀ ਆ। ਦੋ ਦੇ ਆਂਦੀ ਆ? ਹਾਂਜੀ।
ਠੀਕ ਆ ਤੁਹਾਡਾ। ਨਾਲ ਹੀ ਜਸ਼ਨ ਨੂੰ ਖੜਿਆ ਰਹਿਣਾ ਵੀ ਭਾਈ ਜਸ਼ਨ, ਦੋਨਾਂ ਦਾ ਸਗਨ ਚਾਹੀਦਾ ਵਾ।
ਹਾਂ, ਅਗਰ ਮੇਰੇ ਬਾਬੇ ਨੂੰ ਕਹਿਣਾ ਹੌਲੀ ਹੌਲੀ ਤੁਰ ਕੇ ਆਇਆ ਕਰ, ਸਵੇਰੇ ਸਵੇਰੇ ਆਲੂ ਵਾਲੇ ਪਰੌਂਠੇ ਉੱਥੇ ਹੀ ਕੱਢਦੇ ਆ।
ਕੀ ਪਤਾ।
ਹਾਂ।
ਸ਼ੁਕਰ ਸਿਆਣਾ ਬਣ ਗਿਆ ਕਦੇ ਕਦੇ ਤਾਂ।
ਦੇਖਾ ਕਿ ਕਿੱਥੋਂ ਕੇ ਦਰਾ ਤਾਂ ਦਸ ਰੁਪਏ।
ਆ ਸਾਸੂ ਮਾਂ ਨੂੰ ਵੀ ਖਵਾ ਦੇ। ਬਹਿ ਜਾ, ਤੂੰ ਵੀ ਆਣਾ, ਤੂੰ ਵੀ ਖਾ।
ਹਾਂ, ਇੱਕ ਤਾਂ ਮਿੱਠੀ ਰੋਟੀ ਖਾ ਲਾ।
ਕੋਈ ਨਾ, ਹਜੇ ਇੱਥੇ ਰੋਕ ਕੇ ਖਾ ਲੈਂਦੇ ਆਪਾਂ।
ਆਏ ਹੋ ਗਏ ਤਿੰਨ ਹੋਏ ਆ ਹਜੇ, ਪੰਜ ਹੋ ਜਾਣੇ, ਤੁਸੀਂ ਦੋਏ ਖਾਣੇ ਖਾ ਲਓ।
ਹੈਂ?
ਪੰਜ ਹੋ ਜਾਣੇ ਆ, ਪੰਜ ਕਰ ਲਓ।
ਆਹੋ।